ਬ੍ਰਿਟਨ ਦੇ ਵਿੱਚ ਅੱਜ, ਮਤਲਬ ਵੀਰਵਾਰ ਨੂੰ ਹੋਣ ਵਾਲੀਆਂ ਆਮ ਚੋਣਾਂ ਦੇ ਵਿੱਚ 650 ਸੰਸਦ ਮੈਂਬਰਾਂ ਨੂੰ ਚੁਣਨ ਦੇ ਲਈ VOTING ਹੋਵੇਗੀ। ਜੇਕਰ ਲੇਬਰ ਪਾਰਟੀ ਬਹੁਮਤ ਜਿੱਤ ਲੈਂਦੀ ਹੈ ਤਾਂ ਇੱਕ ਵਿਸ਼ਲੇਸ਼ਣ ਦੇ ਅਨੁਸਾਰ ਇਸ ਦੇ ਕੋਲ ਨਸਲੀ ਘੱਟ ਗਿਣਤੀ ਦੇ ਸੰਸਦ ਮੈਂਬਰਾਂ ਦੀ ਹੁਣ ਤੱਕ ਦੀ ਸਭ ਤੋਂ ਵੱਧ ਗਿਣਤੀ ਹੋ ਸਕਦੀ ਹੈ। ਬ੍ਰਿਟਿਸ਼ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਤੋਂ ਉਮੀਦ ਹੈ ਕਿ ਉਹ ਉੱਤਰੀ ਇੰਗਲੈਂਡ ਦੇ ਰਿਚਮੰਡ ਦੇ ਅਤੇ ਨਾਰਥ ਲੰਡਨ ਦੀ ਆਪਣੀ ਕੈਬਨਿਟ ਸੀਟ ਬਰਕਰਾਰ ਰੱਖਣਗੇ। ਉਸ ਦੀ ਸਾਬਕਾ ਕੈਬਨਿਟ ਸਹਿਯੋਗੀ ਪ੍ਰੀਤੀ ਪਟੇਲ ਨੇ ਐਸੈਕਸ ਦੇ ਵਿੱਚ ਵਿਥਮ ਤੋਂ ਜਿੱਤਣ ਦੀ ਉਮੀਦ ਹੈ। ਆਓ ਇਸ ਚੋਣ ਦੇ ਨਾਲ ਜੁੜੇ ਸਵਾਲਾਂ ਨੂੰ ਸਮਝੀਏ। ਬ੍ਰਿਟਨ ਦੇ ਵਿੱਚ 4 ਜੁਲਾਈ ਨੂੰ ਸਥਾਨਕ ਸਮੇਂ ਮੁਤਾਬਿਕ ਸਵੇਰੇ 7 ਵਜੇ VOTING ਸ਼ੁਰੂ ਹੋਵੇਗੀ, ਜੋ ਕਿ ਰਾਤ ਨੂੰ 10 ਵਜੇ ਤੱਕ ਜਾਰੀ ਰਹੇਗੀ। VOTING ਖਤਮ ਹੁੰਦੇ ਹੀ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ ਅਤੇ 5 ਜੁਲਾਈ ਨੂੰ ਸਵੇਰੇ 5 ਵਜੇ ਤੱਕ ਨਤੀਜੇ ਆ ਜਾਣਗੇ। ਕੋਈ ਵੀ ਵਿਅਕਤੀ ਜਿਸ ਦੀ ਉਮਰ 4 ਜੁਲਾਈ ਨੂੰ 18 ਸਾਲ ਜਾਂ ਇਸ ਤੋਂ ਵੱਧ ਹੈ, ਉਹ ਬ੍ਰਿਟਿਸ਼ ਨਾਗਰਿਕ ਜਾਂ ਯੂਕੇ ਦਾ ਪਤਾ ਵਾਲਾ ਆਇਰਿਸ਼ ਨਾਗਰਿਕ ਹੈ, ਚੋਣ ਵਿੱਚ ਵੋਟ ਪਾ ਸਕਦਾ ਹੈ। ਇਸ ਵਾਰ ਪ੍ਰਵਾਸੀਆਂ ਦੀ ਗਿਣਤੀ ਤੇ ਕਾਬੂ ਪਾਉਣ ਲਈ ਮਹਿੰਗਾਈਆਂ ਅਤੇ ਬੇਰੁਜ਼ਗਾਰ ਵਰਗੇ ਮੁੱਦੇ ਚੋਣ ਤੇ ਹਾਵੀ ਰਹਿਣਗੇ। ਬ੍ਰਿਟਨ ਦੇ ਵਿੱਚ ਵੋਟਾਂ ਬੈਲਟ ਬਕਸਿਆਂ ਦੇ ਵਿੱਚ ਪਾਈਆਂ ਜਾਂਦੀਆਂ ਹਨ, ਜਦਕਿ ਭਾਰਤ ਦੇ ਵਿੱਚ EVM ਰਾਹੀਂ ਵੋਟਾਂ ਪਾਈਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਬ੍ਰਿਟਨ ਦੇ ਵਿੱਚ ਭਾਰਤ ਉਲਟ ਪੋਸਟਰ, ਬੈਨਰ ਅਤੇ ਹੋਰਡਿੰਗ ਸੜਕਾਂ ਤੇ ਕੰਧਾਂ ਤੇ ਨਜ਼ਰ ਆਉਂਦੇ ਹਨ। ਉੱਥੇ ਹੀ ਹਫ਼ਤੇ ਦੇ ਵਿੱਚ ਪ੍ਰਚਾਰ ਮੱਠੀ ਰਫ਼ਤਾਰ ਦੇ ਨਾਲ ਕੀਤੀ ਜਾਂਦੀ ਹੈ। ਸ਼ਨੀਵਾਰ ਜਾਂ ਐਤਵਾਰ ਵਾਲੇ ਦਿਨ ਉਮੀਦਵਾਰ ਘਰ ਘਰ ਜਾ ਕੇ ਵੋਟਾਂ ਮੰਗਦੇ ਹਨ। ਬ੍ਰਿਟਨ ਦੇ ਵਿੱਚ 650 ਸੀਟਾਂ ਤੋਂ ਲਗਭਗ 50 ਸੀਟਾਂ ਤੇ ਭਾਰਤੀ ਵੋਟਰ ਨਿਰਣਾਇਕ ਭੂਮਿਕਾ ਨਿਭਾਉਂਦੇ ਹਨ। ਇਹਨਾਂ 50 ਸੀਟਾਂ ਦੇ ਵਿੱਚੋਂ ਲੈਸਟਰ, ਬਰਮਿੰਘਮ, ਕਵੈਂਟਰੀ, ਸਾਊਥ ਲਾਸ ਅਤੇ ਹੈਰੋਸ ਵਰਗੀਆਂ 15 ਸੀਟਾਂ ਤੇ ਪਿਛਲੀਆਂ ਦੋ ਚੋਣਾਂ ਦੇ ਵਿੱਚ ਭਾਰਤੀ ਮੂਲ ਦੇ ਉਮੀਦਵਾਰ ਹੀ ਜਿੱਤਦੇ ਆ ਰਹੇ ਹਨ। ਇਸ ਵਾਰ ਇਹਨਾਂ ਸੀਟਾਂ ਤੇ ਭਾਰਤੀ ਚੋਣਾਂ ਦੇ ਸੱਤਾਧਾਰੀ ਕੰਜ਼ਰਵੇਟਿਵ ਪਾਰਟੀ ਪ੍ਰਤੀ ਗੁੱਸਾ ਹੈ, ਜਦਕਿ ਵਿਰੋਧੀ ਲੇਬਰ ਪਾਰਟੀ ਦੇ ਉਮੀਦਵਾਰ ਨੂੰ ਜ਼ਬਰਦਸਤ ਸਮਰਥਨ ਮਿਲ ਰਿਹਾ ਹੈ। 2019 ਦੇ ਵਿੱਚ ਹੋਈਆਂ ਪਿਛਲੀਆਂ ਆਮ ਚੋਣਾਂ ਦੇ ਵਿੱਚ ਭਾਰਤੀ ਮੂਲ ਦੇ 15 ਸੰਸਦ ਮੈਂਬਰ ਚੁਣੇ ਗਏ ਹਨ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਮੁੜ ਚੋਣ ਲੜਨਗੇ ਤੇ ਉਹਨਾਂ ਤੋਂ ਇਲਾਵਾ ਭਾਰਤੀ ਮੂਲ ਦੇ ਕਈ ਲੋਕ ਪਹਿਲੀ ਵਾਰ ਆਮ ਚੋਣਾਂ ਲੜ ਰਹੇ ਹਨ।